ਸੋ ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਪਿੰਡ ਉਪਲੀ ਦੇ ਵਿੱਚ ਹੁਣ ਐਨਰਜੀ ਡਰਿੰਕਸ ਦੇ ਉੱਪਰ ਪਾਬੰਦੀ ਲੱਗ ਚੁੱਕੀ ਹੈ। ਜੇਕਰ ਕੋਈ ਦੁਕਾਨਦਾਰ ਐਨਰਜੀ ਡਰਿੰਕ ਵੇਚਦਾ ਪਾਇਆ ਗਿਆ ਤਾਂ ਬਕਾਇਦਾ ਉਸ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਕਾਬਲੇ ਜ਼ਿਕਰ ਹੈ ਕਿ ਪਿੰਡ ਦੀ ਨਵੀਂ ਚੁਣੀ ਗਈ ਨੌਜਵਾਨਾਂ ਦੀ ਪੰਚਾਇਤ ਦੇ ਵੱਲੋਂ ਇਹ ਜਿਹੜਾ ਕਿ ਵੱਡਾ ਫੈਸਲਾ ਕੀਤਾ ਗਿਆ। ਬਕਾਇਦਾ ਹੋਰ ਵੀ ਕਈ ਮਹੱਤਵਪੂਰਨ ਮਤੇ ਪਾਏ ਗਏ ਨੇ, ਜਿਸ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਕਿ ਸਖਤ ਮੁਹਿੰਮ ਦੇ ਤਹਿਤ ਜਿਹੜੀ ਕਿ ਹੁਣ ਨਸ਼ਾ ਵੇਚਣ ਅਤੇ ਖਰੀਦਣ ਵਾਲੇ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ ਤੇ ਨਾਲ ਹੀ ਪਿੰਡ ਦੇ ਵਿੱਚ ਜੇਕਰ ਕਿਸੇ ਨੇ ਕੋਈ ਕਿਰਾਏਦਾਰ ਆਪਣੇ ਮਕਾਨ ਦੇ ਵਿੱਚ ਰੱਖਣਾ ਤਾਂ ਉਸ ਦੀ ਵੈਰੀਫਿਕੇਸ਼ਨ ਕਰਵਾਉਣਾ ਲਾਜ਼ਮੀ ਕੀਤਾ ਗਿਆ ਹੈ ਤੇ ਇਸ ਤੋਂ ਇਲਾਵਾ ਵਿਆਹ ਸ਼ਾਦੀਆਂ ਦੇ ਸਮੇਂ ਡੀਜੇਆਂ ਦੀ ਜਿਹੜੀ ਕੀ ਹੈਗੀ ਹੈ ਸਮਾਂ ਸੀਮਾ ਵੀ ਤੈਅ ਕਰ ਦਿੱਤੀ ਗਈ ਹੈ। ਰਾਤ 10 ਵਜੇ ਤੋਂ ਬਾਅਦ ਜਿਹੜਾ ਕਿ ਹੁਣ ਪਿੰਡ ਦੇ ਵਿੱਚ ਕੋਈ ਵੀ ਘਰ ਦੇ ਵਿੱਚ ਜੇਕਰ ਕੋਈ ਸਮਾਗਮ ਹੁੰਦਾ ਤਾਂ 10 ਵਜੇ ਤੋਂ ਬਾਅਦ ਉਹ ਡੀਜੇ ਨਹੀਂ ਵਜਾ ਸਕੇਗਾ। ਇਸ ਤੋਂ ਇਲਾਵਾ ਹੋਰ ਵੀ ਕਈ ਅਹਿਮ ਮਤੇ ਪਾਸ ਕੀਤੇ ਗਏ ਹੈਗੇ ਨੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਇਹ ਮਤੇ ਲਿਆਂਦੇ ਗਏ ਨੇ, ਉਸ ਨੂੰ ਲੈ ਕੇ ਬਾਕਾਇਦਾ ਪੂਰੇ ਪਿੰਡ ਦੇ ਵੱਲੋਂ ਸਮਰਥਨ ਦਿੱਤਾ ਗਿਆ ਤੇ ਹੁਣ ਇਸ ਦੇ ਬਾਕਾਇਦਾ ਪੋਸਟਰ ਲਗਾ ਕੇ ਪਿੰਡ-ਪਿੰਡ ਦੇ ਵਿੱਚ ਇਹਨਾਂ ਨੂੰ ਲਗਾਇਆ ਜਾ ਰਿਹਾ ਤੇ ਜਿਹੜੇ ਕਿ ਪਿੰਡ ਦੀ ਪੰਚਾਇਤ ਹੈਗੀ ਆ, ਉਹ ਪਿੰਡ ਦੇ ਵਿੱਚ ਬਣੀਆਂ ਹੋਈਆਂ ਦੁਕਾਨਾਂ ਦੇ ਕੋਲ ਜਿਹੜੇ ਕਿ ਪਹੁੰਚ ਕਰਕੇ ਦੁਕਾਨਦਾਰਾਂ ਨਾਲ ਰਾਬਤਾ ਕਰ ਰਹੀ ਹੈ ਤੇ ਉਹਨਾਂ ਨੂੰ ਬੱਚਿਆਂ ਦੀ ਹੈਲਥ ਨੂੰ ਲੈ ਕੇ ਜਾਗਰੂਕ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਹ ਜਿਹੜੇ ਐਨਰਜੀ ਡਰਿੰਕ ਹੈਗੇ ਨੇ, ਉਹ ਨੌਜਵਾਨਾਂ ਦੀ ਸਿਹਤ ਦੇ ਲਈ ਕਾਫੀ ਖਤਰਨਾਕ ਨੇ, ਇਸ ਲਈ ਇਸ ਨੂੰ ਨਾ ਵੇਚਿਆ ਜਾਵੇ, ਨਹੀਂ ਤਾਂ ਉਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਉਧਰ ਦੁਕਾਨਦਾਰਾਂ ਦੇ ਵੱਲੋਂ ਵੀ ਪੰਚਾਇਤ ਦੇ ਇਸ ਫੈਸਲੇ ਦਾ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਪੰਚਾਇਤਾਂ ਦੇ ਵੱਲੋਂ ਕਈ ਅਜਿਹੇ ਫੈਸਲੇ ਕੀਤੇ ਗਏ ਨੇ, ਜਿਸ ਦੇ ਤਹਿਤ ਪਿੰਡ ਦੇ ਹੀ ਮੁੰਡਾ ਕੁੜੀ ਦੇ ਵਿਆਹ ਕਰਵਾਉਣ ਦੇ ਉੱਪਰ ਜਿਹੜੀ ਕਿ ਉਹ ਪਾਬੰਦੀ ਲਗਾਈ ਗਈ ਹੈ ਅਤੇ ਹੁਣ ਪਿੰਡ ਉਪਲੀ, ਜੋ ਕਿ ਸੰਗਰੂਰ ਦਾ ਪਿੰਡ ਹੈ, ਉਸ ਦੇ ਵੱਲੋਂ ਵੀ ਜੋ ਮਤਾ ਲਿਆਂਦਾ ਗਿਆ, ਉਸ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਹੈ ਕਿ ਪਿੰਡ ਦਾ ਹੀ ਮੁੰਡਾ ਅਤੇ ਕੁੜੀ ਆਪਸ ਦੇ ਵਿੱਚ ਵਿਆਹ ਨਹੀਂ ਕਰਵਾ ਸਕਣਗੇ ਅਤੇ ਜੇਕਰ ਅਜਿਹਾ ਕੀਤਾ ਗਿਆ ਤਾਂ ਫਿਰ ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਉਧਰ ਪਿੰਡ ਦੇ ਸਰਪੰਚ ਦੇ ਵੱਲੋਂ ਜਦੋਂ ਇਸ ਬਾਬਤ ਆਪਣੇ ਵਿਚਾਰ ਸਾਂਝੇ ਕੀਤੇ ਗਏ ਤਾਂ ਉਹਨਾਂ ਦੱਸਿਆ ਹੈ ਕਿ ਇੱਕ ਸੁਧਾਰ ਲਹਿਰ ਚਲਾਈ ਗਈ ਹੈ ਅਤੇ ਨੌਜਵਾਨੀ ਨੂੰ ਬਚਾਉਣ ਦੇ ਲਈ ਅਤੇ ਪਿੰਡ ਦੇ ਸੁਧਾਰ ਨੂੰ ਲੈ ਕੇ ਇਹ ਮਹੱਤਵਪੂਰਨ ਫੈਸਲੇ ਕੀਤੇ ਗਏ ਨੇ।
ਸੁਧਾਰਵਾਦੀ ਮੁਹਿੰਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ, ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ।
ਸਭ ਤੋਂ ਪਹਿਲਾ ਮਤਾ ਤੇ ਵੱਡਾ ਮਤਾ ਕੀ ਹੈ ਜਿਹੜਾ ਤੁਹਾਡੇ ਵੱਲੋਂ ਐਕਸ਼ਨ ਲਿਆ?
ਸਭ ਤੋਂ ਵੱਡਾ ਤੇ ਪਹਿਲਾ ਮਤਾ ਤਾਂ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ, ਉਹ ਅਸੀਂ ਨੇ ਬੰਦ ਕਰਵਾਤੀ। ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਹੈ ਜਾਂ ਨਹੀਂ ਮਿਲਦੀ। ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਆ। ਨਵੇਂ ਮੁੰਡਿਆਂ ਦੀ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕਦਮ ਹੁੰਦਾ, ਅਸੀਂ ਉੱਥੇ ਸਖਤ ਕਾਰਵਾਈ ਕਰਦੇ ਹਾਂ ਪ੍ਰਸ਼ਾਸਨ ਦੇ ਰਾਹੀਂ।
ਇੱਕ ਮੁੰਡੇ ਤੇ ਕੁੜੀ ਵਾਲਾ ਮਤਾ ਪਾਇਆ।
ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ 'ਚ ਚਿੱਟਾ ਜਾਂ ਕਿਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ, ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ, ਨਾ ਹੀ ਕੋਈ ਜ਼ਮਾਨਤ ਵਗੈਰਾ ਦਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ, ਉਹਦਾ ਸਮਾਜਿਕ ਤੌਰ 'ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਅਤੇ ਬਾਕੀ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਇਹ ਪਿੰਡ ਜਾਂ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ, ਕੁੜੀ ਦੀ ਉਮਰ 14 ਜਾਂ 15 ਸਾਲ ਹੁੰਦੀ ਆ, ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ। ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ।
ਉਧਰ ਪਿੰਡ ਦੀ ਪੰਚਾਇਤ ਦੇ ਵੱਲੋਂ ਲਿਆਂਦੇ ਗਏ ਇਹਨਾਂ ਮਤਿਆਂ ਦੇ ਤਹਿਤ ਜੋ ਫੈਸਲੇ ਲਏ ਗਏ ਨੇ, ਉਹਨਾਂ ਦੀ ਸ਼ਲਾਘਾ ਕੀਤੀ ਗਈ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਐਨਰਜੀ ਡਰਿੰਕਸ ਦੇ ਉੱਪਰ ਪਾਬੰਦੀ ਲਗਾਉਣਾ ਸਮੇਂ ਦੀ ਲੋੜ ਹੈ, ਕਿਉਂਕਿ ਇਹ ਬੱਚਿਆਂ ਦੀ ਸਿਹਤ ਦੇ ਲਈ ਕਾਫੀ ਜ਼ਿਆਦਾ ਖਤਰਨਾਕ ਹੈ। ਇਸ ਤੋਂ ਇਲਾਵਾ ਹੋਰ ਜੋ ਫੈਸਲੇ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਜੋ ਸਟਿੰਗ ਹੈ, ਸਟਿੰਗ ਇੱਕ ਨਸ਼ਾ ਹੈ, ਕਿਉਂਕਿ ਬੱਚੇ ਜਦ ਜਿਹੜਾ ਬੱਚਾ ਸਟਿੰਗ ਪੀਣੀ ਸ਼ੁਰੂ ਕਰ ਗਿਆ, ਉਹ 100% ਉਹ ਗਰੰਟੀ ਹੈ ਵੀ ਵੱਡਾ ਹੋ ਕੇ ਉਹ ਨਸ਼ਾ ਪੀਊਗਾ, ਕਿਉਂਕਿ ਇਹਦੇ 'ਚ ਕੈਫੀਨ ਹੁੰਦੀ ਹੈ, 72 mg ਲਿਖਿਆ ਹੋਇਆ ਇਹਦੇ 'ਤੇ, ਜਿਹੜੀ ਕਿ ਬੱਚਿਆਂ ਲਈ, ਗਰਭਵਤੀ ਮਾਵਾਂ ਤੇ ਦੁੱਧ ਚੁੰਘਾਉਣ ਵਾਲੇ ਮਾਵਾਂ ਲਈ ਬਹੁਤ ਹੀ ਖਤਰਨਾਕ ਚੀਜ਼ ਹੈ, ਕਿਉਂਕਿ ਇਹਦੇ 'ਚ ਨਸ਼ਾ ਹੁੰਦਾ। ਜਿਹੜਾ ਬੱਚਾ ਇਹਦਾ ਆਦੀ ਹੋ ਗਿਆ, ਵੱਡਾ ਹੋ ਕੇ ਉਹ ਨਸ਼ੇ 'ਤੇ ਲੱਗਦਾ ਹੈ। ਦੂਸਰਾ ਉਹ ਦੱਸ ਦਿੱਤਾ ਸਰਪੰਚ ਸਾਹਿਬ ਨੇ ਵੀ ਜਿਹੜਾ ਕੋਈ ਪਿੰਡ ਦਾ ਹੀ ਕੋਈ ਜੋ ਮੁੰਡਾ ਕੁੜੀ ਆਪਸੀ ਵਿਆਹ ਕਰਾਉਣਗੇ, ਉਹਨਾਂ ਦਾ ਸਮਾਜਿਕ ਬਾਈਕਾਟ ਕਰਕੇ ਉਹਨਾਂ।
ਜਦੋਂ ਤੁਸੀਂ ਇਹ ਲੋਕਾਂ ਦੇ ਕੋਲ ਜਾਂ ਦੁਕਾਨਦਾਰਾਂ ਕੋਲੇ ਸਮਝਾਉਣ ਗਏ ਸੀ ਤਾਂ ਦੁਕਾਨਦਾਰਾਂ ਦਾ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਦੁਕਾਨਦਾਰਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ। ਉਹ ਕਹਿੰਦੇ ਦੇਖੋ ਜੀ, ਜੇ ਮੈਂ ਇਕੱਲਾ ਨਹੀਂ ਵੇਚੂੰਗਾ, ਬਾਕੀ ਵੇਚਣਗੇ ਤਾਂ ਮੇਰੇ ਗਾਹਕ ਟੁੱਟਣਗੇ, ਉਹ ਸਭ ਦਾ ਬੰਦ ਕਰੋ। ਉਹ ਕਹਿੰਦੇ ਅਸੀਂ ਬੰਦ ਕਰਨ ਦੇ ਹੱਕ 'ਚ ਹਾਂ।
ਕਿੰਨੀ ਵੋਟ ਆ ਤੁਹਾਡੇ ਪਿੰਡ ਦੀ?
ਸਾਡੇ ਪਿੰਡ 'ਚ ਕੋਈ 3300-3400 ਵੋਟ ਹੈ ਜੀ।
ਹਾਂ, ਸਾਰਾ ਪਿੰਡ ਦਾ ਹੱਕ ਦੇ ਵਿੱਚ ਹੈ ਇਹ ਬਿਆਨ।
ਬਿਲਕੁਲ ਜੀ, ਬਿਲਕੁਲ, ਕਿਸੇ ਨੇ ਇਹਦਾ ਵਿਰੋਧ ਨਹੀਂ ਕੀਤਾ ਜੀ। ਇਸ ਕਦਮ ਨੂੰ ਸਾਰਿਆਂ ਨੇ ਸਲਾਹਿਆ ਜੀ। ਜਿਸ ਤਰ੍ਹਾਂ ਡੀਜੇ ਵਗੈਰਾ ਹੈ, ਉਹ ਵੀ ਰਾਤ ਨੂੰ ਬੜੀ ਦੇਰ ਤੱਕ ਲੱਗਦੇ ਰਹਿੰਦੇ ਨੇ, ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਵੀ ਤੁਸੀਂ ਵੀ ਡੀਜੇ ਹੈ ਜਿਹੜਾ 10 ਵਜੇ ਤੱਕ, ਕਿਉਂਕਿ ਕੋਰਟ ਦਾ ਇੱਕ ਆਰਡਰ ਹੈਗਾ ਵੀ 10 ਵਜੇ ਤੋਂ ਬਾਅਦ ਡੀਜੇ ਨਹੀਂ ਲਾਉਣਾ ਹੈਗਾ, ਇਸ ਤਰ੍ਹਾਂ ਦਾ। ਦੂਸਰਾ ਇਹ ਵੀ ਜਿਹੜਾ ਨਸ਼ਿਆਂ ਦਾ ਕੋਈ ਫੜਿਆ ਵੀ ਜਾਂਦਾ, ਉਹਦੇ ਕਈ ਨਾ ਰਾਜਨੀਤਿਕ ਤੌਰ 'ਤੇ ਕਈ ਬੰਦੇ ਪਿੱਛੇ ਚਲੇ ਜਾਂਦੇ ਨੇ ਵੀ ਇਹ ਸਾਡੇ ਨਾਲ ਜੁੜ ਜੂ ਪਰਿਵਾਰ, ਉਹਨਾਂ ਨੂੰ ਵੀ ਸਖਤ ਹਦਾਇਤ ਕਰਤੀ ਜੀ। ਉਹ ਵੀ ਇਸ ਗੱਲ ਤੋਂ ਮਤਲਬ ਸਾਡਾ ਮਤਾ ਪੂਰਨ ਰੂਪ ਦੇ ਵਿੱਚ ਕਾਮਯਾਬ ਰਿਹਾ ਜੀ।
ਸਵੇਰੇ ਆ ਕੇ ਅੱਡੇ 'ਤੇ ਬੈਠ ਜਾਂਦੇ ਘੰਟਾ 2 ਘੰਟੇ ਦੇਖਣ, ਲੋਕਾਂ ਨਾਲ ਵਿਚਾਰ ਕਰਨ ਵਾਸਤੇ ਦੁਕਾਨ 'ਤੇ ਆਉਂਦੇ ਨੇ। 7-8 ਸਾਲਾਂ ਦੇ ਜਵਾਕ ਸਟਿੰਗਾਂ ਸ਼ੁਰੂ ਹੋ ਜਾਂਦੇ ਨੇ ਸਵੇਰੇ ਜੀ। ਕੋਈ ਸਕੂਲ ਜਾ ਰਿਹਾ, ਕੋਈ ਕਿਸੇ ਕੰਮ 'ਤੇ ਜਾ ਰਿਹਾ ਜੀ। ਆਉਣ ਸਾਰ ਪਹਿਲਾਂ ਸਟਿੰਗ ਲੈਣਗੇ, ਖੋਲ੍ਹਣਗੇ, ਦੋ ਘੁੱਟਾਂ ਭਰਨਗੇ, ਮੋਟਰਸਾਈਕਲ 'ਤੇ ਚੜ੍ਹਨਗੇ, ਸਕੂਲਾਂ ਨੂੰ ਕਾਲਜਾਂ ਨੂੰ ਜਾਂਦੇ ਨੇ ਜੀ।
ਕੀ
ਬਹੁਤ ਹੀ ਜ਼ਿਆਦਾ ਮਾੜੀ ਹੈ ਜਿਹੜੀ ਇਹ ਸਟਿੰਗ ਪੀ ਰਹੇ ਨੇ ਜੀ। ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਹਰੇਕ ਕੰਮ 'ਚ ਪਿੰਡ ਦਾ ਸਹਿਯੋਗ ਲੈ।
ਫੈਸਲਾ ਵਧੀਆ ਲੱਗਿਆ ਜਿਹੜਾ ਇਹ ਫੈਸਲਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸ਼ਲਾਘਾਯੋਗ ਹੈ ਜੀ।
ਠੀਕ ਹੈ ਸਰ।
ਸੋ ਪਿੰਡ ਦੇ ਵਿੱਚ ਬਣੀਆਂ ਦੁਕਾਨਾਂ ਤੇ ਜਦੋਂ ਇਹ ਪੰਚਾਇਤ ਦੇ ਮੈਂਬਰ ਪਹੁੰਚੇ ਤਾਂ ਦੁਕਾਨਦਾਰ ਨਾਲ ਰਾਬਤਾ ਕੀਤਾ ਗਿਆ ਤੇ ਐਨਰਜੀ ਡਰਿੰਕ ਨਾ ਵੇਚਣ ਦੀ ਉਹਨਾਂ ਨੂੰ ਅਪੀਲ ਕੀਤੀ ਗਈ ਹੈ। ਸੋ ਦੁਕਾਨਦਾਰਾਂ ਦੇ ਵੱਲੋਂ ਵੀ ਪੰਚਾਇਤ ਦੇ ਇਸ ਫੈਸਲੇ ਦਾ ਸਮਰਥਨ ਕੀਤਾ ਗਿਆ।
ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ, ਪਿੰਡ ਨੂੰ ਸੁਧਾਰ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ,
ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾਯੋਗ, ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਚਾਇਤ ਦਾ। ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ।
ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ 'ਚ ਜਿਹੜੀ ਉਹ ਹੈਗੀ ਸੀ, ਵਿਕਦੇ ਸੀ?
ਲਗਭਗ ਸਰ ਐ ਵੀ ਕੋਲਡ ਡਰਿੰਕ ਦੇ ਮੁਕਾਬਲੇ 'ਚ 80% ਸਟਿੰਗ ਵਿਕਦੀ ਸੀਗੀ ਤੇ ਬਾਕੀ 30% ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ।
ਸੋ ਸੰਗਰੂਰ ਦੇ ਪਿੰਡ ਉਪਲੀ ਦੀ ਪੰਚਾਇਤ ਦੇ ਵੱਲੋਂ ਕੀਤੇ ਗਏ ਇਹ ਫੈਸਲੇ ਕਾਫੀ ਸ਼ਲਾਘਾਯੋਗ ਨੇ ਅਤੇ ਇਸ ਦੀ ਵਜ੍ਹਾ ਨੌਜਵਾਨਾਂ ਨੂੰ ਚੰਗੀ ਸਿਹਤ ਦੇਣਾ ਦੱਸਿਆ ਜਾ ਰਿਹਾ ਅਤੇ ਨਾਲ ਹੀ ਇਸ ਨੂੰ ਲੈ ਕੇ ਪਿੰਡ ਦੇ ਲੋਕਾਂ ਦਾ ਸਮਰਥਨ ਵੀ ਪੂਰਾ ਪੰਚਾਇਤ ਨੂੰ ਮਿਲ ਰਿਹਾ ਹੈ।